ਜਹਾਜ਼ ਦੇ ਪਹੀਏ 'ਚ ਲੁਕਿਆ ਬੱਚਾ ਅਫਗਾਨ ਤੋਂ ਆਇਆ ਭਾਰਤ, ਜਦ ਗੋਰੀ ਮੇਮ ਨੂੰ ਵੇਖ ਕੇ ਡਰ ਗਏ ਬੱਚੇ। ਜ਼ਰਾ ਸੋਚੋ, ਜ਼ਮੀਨ ਤੋਂ ਚਾਲੀ ਹਜ਼ਾਰ ਫੀਟ ਦੀ ਉਚਾਈ, ਮਾਈਨਸ ਪੰਜਾਹ ਟੈਂਪਰੇਚਰ, ਉੱਪਰੋਂ ਆਕਸੀਜਨ ਘੱਟ ਤੇ ਐਰੋਪਲੇਨ ਦੇ ਟਾਇਰਾਂ ਦੀ ਆਵਾਜ਼। ਇੱਦਾਂ ਸਫ਼ਰ ਕਰਨਾ ਜਾਂ ਰਹਿਣਾ ਬਹੁਤ ਔਖਾ ਹੈ, ਪਰ ਤੇਰਾਂ ਸਾਲ ਦਾ ਇੱਕ ਛੋਟਾ ਬੱਚਾ ਕਾਬੁਲ ਤੋਂ ਦਿੱਲੀ ਤੱਕ ਦਾ ਸਫ਼ਰ ਤੈਅ ਕਰਕੇ ਆਇਆ। ਜੀ ਹਾਂ, ਕਾਬੁਲ ਤੋਂ ਦਿੱਲੀ ਆਈ ਉਡਾਨ ਨੇ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਲਿਆਂਦਾ ਹੈ। ਤੇਰਾਂ ਸਾਲ ਦਾ ਇੱਕ ਮੁੰਡਾ ਜਹਾਜ਼ ਦੇ ਟਾਇਰ ਦੀ ਖਾਲੀ ਥਾਂ ਨਾਲ ਚਿੰਬੜ ਕੇ ਕਾਬੁਲ ਏਅਰਪੋਰਟ ਤੋਂ ਉਡਾਨ ਭਰਨ ਵਾਲੇ ਜਹਾਜ਼ ਵਿੱਚ ਛੁਪ ਕੇ ਦਿੱਲੀ ਆ ਪਹੁੰਚਿਆ। ਦਿੱਲੀ ਏਅਰਪੋਰਟ ਤੇ ਜਦੋਂ ਜਹਾਜ਼ ਉਤਰਿਆ ਤਾਂ ਆਰਮੀ ਟੀਮਸ ਨੇ ਸ਼ੱਕੀ ਹਾਲਾਤ 'ਚ ਬੱਚੇ ਨੂੰ ਦੇਖਿਆ ਤੇ ਤੁਰੰਤ ਉਸ ਨੂੰ ਕਾਬੂ ਕਰਕੇ ਹਿਰਾਸਤ 'ਚ ਲਿਆ ਤੇ ਉਸ ਦੀ ਮੈਡੀਕਲ ਜਾਂਚ ਕਰਵਾਈ। ਜਾਣਕਾਰੀ ਮੁਤਾਬਕ ਮੁੰਡਾ ਬਹੁਤ ਹੀ ਥੱਕਿਆ ਹੋਇਆ ਤੇ ਕਮਜ਼ੋਰ ਹਾਲਤ ਵਿੱਚ ਮਿਲਿਆ। ਖੈਰ, ਉਸ ਬੱਚੇ ਨੂੰ ਵਾਪਸ ਉਸਦੇ ਦੇਸ਼ ਸਹੀ ਸਲਾਮਤ ਪਹੁੰਚਾ ਦਿੱਤਾ ਗਿਆ। ਇਸ ਬੱਚੇ ਨੂੰ ਇਹ ਲੱਗਿਆ ਕਿ ਪਲੇਨ ਉਸ ਨੂੰ ਈਰਾਨ ਲੈ ਕੇ ਜਾਵੇਗਾ। ਇਸ ਬੱਚੇ ਦੀ ਕੋਈ ਵੀਡੀਓ ਹਜੇ ਤੱਕ ਕੋਈ ਸਾਹਮਣੇ ਨਹੀਂ ਆਈ ਹੈ, ਪਰ ਇਸ ਛੋਟੇ ਬੱਚੇ ਨੇ ਵੱਲੋਂ ਕੀਤੀ ਗਈ ਇਹ ਹਰਕਤ ਨੇ ਸਭ ਨੂੰ ਬਹੁਤ ਹੈਰਾਨ ਕਰ ਦਿੱਤਾ। ਇਸ ਬੱਚੇ ਦੀ ਖਬਰ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਲੋਕਾਂ ਨੇ ਇਸ ਤੇ ਕੀ ਕੁਝ ਕਿਹਾ, ਉਹ ਵੀ ਦੱਸਦੇ ਹਾਂ। ਇੱਕ ਯੂਜ਼ਰ ਨੇ ਲਿਖਿਆ, ਬਾਈ ਇੱਦਾਂ ਕੁਛ ਹੁੰਦਾ ਨਹੀਂ, is it safe? ਕਿੰਨੀ ਸਟੋਰੀਆਂ ਸੁਣੀਆਂ ਇੱਦਾਂ ਦੀਆਂ ਮੈਂ, ਕਿਸੇ ਨੂੰ ਕੁਛ ਪਤਾ ਤਾਂ ਦੱਸਿਓ, ਮੈਂ ਫੇਰ ਕੈਂਸਲ ਕਰਾਂ ਆਈਲੈਟਸ ਵਾਲੀ ਕਲਾਸ। ਵਾਪਿਸ ਭੇਜੋ ਇਹਨੂੰ, ਇੱਥੇ ਤਾਂ ਪਹਿਲਾਂ ਹੀ ਪੋਪੂਲੇਸ਼ਨ ਬਹੁਤ ਆ। ਸ਼ਿੱਦਤ ਮੂਵੀ ਗੋਨ ਰੀਅਲ। ਇਸ ਵੀਡੀਓ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ, ਪਰ ਸਭ ਨੂੰ ਇਹੀ ਕਹਾਂਗੇ ਕਿ ਕਦੇ ਵੀ ਅਜਿਹਾ ਸਟੰਟ ਨਾ ਕੀਤਾ ਜਾਵੇ ਜੋ ਸਭ ਨੂੰ ਚਿੰਤਾ 'ਚ ਪਾ ਦੇਵੇ। ਅਗਲੇ ਵਾਇਰਲ ਵੱਲ ਵਧਦੇ ਹਾਂ। ਛੋਟੇ ਬੱਚਿਆਂ ਦੇ ਅੰਦਰ ਕੋਈ ਗੱਲ ਜਾਂ ਕੋਈ ਡਰਾਉਣੀ ਗੱਲ ਦਿਮਾਗ 'ਚ ਬੈਠ ਜਾਵੇ ਤਾਂ ਛੇਤੀ ਭੁੱਲਦੀ ਨਹੀਂ, ਖਾਸ ਕਰਕੇ ਕੋਈ ਘੋਸਟ ਵਾਲੀ ਹੋਵੇ। ਬੱਚਿਆਂ ਨੂੰ ਇਹੀ ਪਤਾ ਹੁੰਦਾ ਕਿ ਜ਼ਿਆਦਾ ਵਾਈਟ ਕਲਰ 'ਚ ਕੋਈ ਘੋਸਟ ਹੀ ਹੋ ਸਕਦਾ ਹੈ ਤੇ ਬੱਚੇ ਇਹ ਗੱਲ ਸੁਣ ਕੇ ਡਰ ਜਾਂਦੇ ਨੇ। ਤੇ ਇੱਦਾਂ ਦੀ ਹੀ ਕੁਝ ਰਲਦੀ ਮਿਲਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਹ ਵੀਡੀਓ ਤੁਸੀਂ ਵੇਖ ਰਹੇ ਹੋਵੋਗੇ ਕਿ ਸਕੂਲ ਦੇ ਬੱਚੇ ਡਰ ਕੇ ਭੱਜ ਰਹੇ ਨੇ ਕਿਉਂਕਿ ਉਹਨਾਂ ਨੇ ਗੋਰੀ ਮੇਮ ਕੋਈ ਦੇਖ ਲਈ। ਇਸ ਔਰਤ ਨੂੰ ਦੇਖ ਕੇ ਕੁਝ ਬੱਚੇ ਰੋਣ ਲੱਗ ਗਏ, ਕੁਝ ਲੁਕਣ ਲੱਗ ਗਏ ਤੇ ਕੁਝ ਭੱਜ ਗਏ। ਦੇਖੋ ਇਹ ਵੀਡੀਓ।
They know what white people do, you know. Are they scared of us?
Nobody tourists come here.
No, the kids are running away. She wants to hi. Hey. Ouch. <laughs> Right, the kids are scared.
ਦੇਖਿਆ ਤੁਸੀਂ ਕਿਸ ਤਰ੍ਹਾਂ ਬੱਚੇ ਡਰ ਕੇ ਭੱਜ ਰਹੇ ਨੇ। ਦਰਅਸਲ ਇਹ ਵੀਡੀਓ ਸਾਊਥ ਏਸ਼ੀਆ ਦੇ ਲਾਓਸ ਦੇ ਇੱਕ ਪਿੰਡ ਦੀ ਹੈ, ਜਿੱਥੇ ਹੈਰਾਨ ਕਰ ਦੇਣ ਵਾਲੀ ਵੀਡੀਓ ਸਾਹਮਣੇ ਆਈ ਹੈ। ਇੱਥੇ ਛੋਟੇ ਜਦੋਂ ਬੱਚਿਆਂ ਨੇ ਪਹਿਲੀ ਵਾਰ ਇੱਕ ਗੋਰੀ ਔਰਤ ਨੂੰ ਵੇਖਿਆ, ਉਹਨਾਂ 'ਚ ਕਈ ਦੌੜੇ, ਕਈ ਛੁਪ ਗਏ ਤੇ ਕੁਝ ਰੋਣ ਲੱਗ ਪਏ। ਪਰ ਇਹ ਬਹੁਤ ਸੋਚਣ ਵਾਲੀ ਗੱਲ ਹੈ ਕਿ ਬੱਚਿਆਂ ਨੂੰ ਹਜੇ ਛੋਟੀ ਸੋਚ 'ਚ ਹੀ ਰੱਖਿਆ ਜਾ ਰਿਹਾ ਤੇ ਲਾਓਸ ਦੇ ਪਿੰਡਾਂ ਦੇ ਇਹ ਬੱਚੇ ਅਜੇ ਵੀ ਬਾਹਰੀ ਦੁਨੀਆ ਤੋਂ ਕਾਫੀ ਦੂਰ ਨੇ। ਉਹਨਾਂ ਦੀ ਜ਼ਿੰਦਗੀ ਖੇਤੀਬਾੜੀ, ਪਰਿਵਾਰ ਤੇ ਰੀਤੀ ਰਿਵਾਜ਼ਾਂ ਤੱਕ ਹੀ ਰਹਿ ਗਈ ਹੈ। ਇਸ ਕਰਕੇ ਵੱਖਰੇ ਚਿਹਰੇ ਤੇ ਵਾਈਟ ਸਕਿਨ ਵਾਲੇ ਲੋਕਾਂ ਨੂੰ ਦੇਖ ਕੇ ਉਹਨਾਂ ਨੂੰ ਹੈਰਾਨੀ ਤੇ ਡਰ ਲੱਗਦਾ ਹੈ। ਇਹ ਵੀਡੀਓ ਇੱਕਦਮ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤੇ ਇਸ ਵੀਡੀਓ ਨੂੰ ਦੇਖ ਕੇ ਲੋਕਾਂ ਦੇ ਕੀ ਕਮੈਂਟ ਆਏ, ਉਹ ਵੀ ਦੱਸਦੇ ਹਾਂ। ਇੱਕ ਯੂਜ਼ਰ ਨੇ ਲਿਖਿਆ, ਗੋਰੀਆਂ ਦਾ ਡਰ ਹਜੇ ਵੀ ਹੈ। ਬਹਿਰੂਪੀਆ ਆ ਗਿਆ ਇਹਨਾਂ ਦੇ ਭਾਅ ਦਾ, ਸਕੂਲ 'ਚ ਭੱਜੋ ਓਏ। ਤਾਂ ਅੱਜ ਦੇ ਵਾਇਰਲ 'ਚ ਇਹ ਸਭ ਸੀ, ਪਰ ਇਹੀ ਕਹਿਣਾ ਚਾਹਾਂਗੇ ਕਿ ਬੱਚਿਆਂ ਨੂੰ ਐਜੂਕੇਟ ਕਰੋ, ਉਹਨਾਂ ਨੂੰ ਚੰਗੀਆਂ ਗੱਲਾਂ ਸਿਖਾਓ ਤਾਂ ਜੋ ਉਹਨਾਂ ਨੂੰ ਹਰ ਚੀਜ਼ ਦੀ ਪਹਿਚਾਣ ਹੋ ਸਕੇ। ਅੱਜ ਦੇ ਵਾਇਰਲ ਵਾਈਬ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ।